ਉਹ ਗੁਰਬਾਣੀ ਦਾ ਤਾਂ ਕੋਈ ਰੌਲਾ ਨਹੀਂ ਆਇਆ, ਤਾਂ ਨਹੀਂ ਕਹਿੰਦੇ ਵੀ ਰਵਿਦਾਸ ਨੇ ਬਾਣੀ ਨਹੀਂ ਠੀਕ ਰਚੀ, ਇਹ ਨਹੀਂ ਕਹਿੰਦੇ। ਇਹ ਗੁਰਬਾਣੀ ਰਵਿਦਾਸ ਦੀ ਹੈ, ਨਾਨਕ ਦੀ ਕੋਈ ਫਰਕ ਹੈ, ਇਹ ਵੀ ਨਹੀਂ ਕੋਈ ਕਹਿੰਦਾ। ਹਾਂ, ਨਾਨਕ ਬੜਾ, ਰਵਿਦਾਸ ਨਹੀਂ ਬੜਾ। ਉਹ ਕਹਿੰਦਾ ਰਵਿਦਾਸ ਜੇ ਨਾਨਕ Guru ਹੈ, ਦੇਖੋ ਉਹਨਾਂ ਦੀ ਗੱਲ ਜੋ ਜਾਇਜ਼ ਹੈ ਵੀ ਰਵਿਦਾਸ ਜੇ ਨਾਨਕ Guru ਹੈ, ਰਵਿਦਾਸ ਵੀ Guru ਹੈ, ਗੱਲ ਤਾਂ ਉਹਨਾਂ ਦੀ ਤਾਂ ਠੀਕ ਹੈ, ਪਰ ਕਿਉਂ ਉਹਨਾਂ ਦੀ ਗੱਲ ਠੀਕ ਹੈ? ਅਸੀਂ ਜੱਟ, ਇਹ ਹਰੀਜਨ, ਇਹ ਸਾਡੇ ਹੁਣ ਤੇ ਥੱਲੇ ਲੱਗ ਕੇ ਰਹੇ, ਬਰਾਬਰ ਕਿਵੇਂ ਕਰ ਦਈਏ? ਆਹ ਗੱਲ ਜਿਹੜੀ Guru ਨੇ ਕਹੀ ਸੀ ਸਾਰੇ ਬਰਾਬਰ ਨੇ, ਉਹ ਮਾਰੀ ਚੱਕ ਕੇ ਪਿੱਛੇ, ਉਹ ਗੁਰਦੁਆਰੇ ਤੋਂ ਬਾਹਰ ਮਾਰੀ ਚੱਕ ਕੇ ਗੱਲ। ਉਹ ਕਹਿੰਦੇ ਇਹਨਾਂ ਗੱਲਾਂ ਨੂੰ ਗੁਰਦੁਆਰੇ ਤੋਂ ਬਾਹਰ ਕੱਢੋ, ਇਹ ਨਹੀਂ ਸਾਨੂੰ ਮਨਜ਼ੂਰ, ਇਹ ਪੰਡਤ ਦੀ ਗੱਲ ਮਨਜ਼ੂਰ ਹੈ। ਗੱਲ ਪੰਡਤ ਦੀ ਬਾਜਨ ਆ ਗਈ, ਪੰਡਤ ਦੇ ਸਿੱਖ ਹੋ ਗਏ, ਉਹ ਤੋਂ ਸ਼ੁਰੂ ਹੋਈ ਨਾ ਪੰਡਤ ਵਾਲੀ ਗੱਲ। ਪੰਡਤ ਦੀ ਪੜ੍ਹਾਈ ਨੂੰ Sikhi ਕਜੋ ਵੀ ਮੰਨਿਆ ਹੋਇਆ, ਗੁਰੂਆਂ ਦੀ ਪੜ੍ਹਾਈ ਨੂੰ ਪਿੱਛੇ ਗੁਰਦੁਆਰੇ ਤੋਂ ਬਾਹਰ ਮਾਰਿਆ ਚੱਕ ਕੇ, ਇਹਨੂੰ ਕੱਢੋ ਬਾਹਰ। ਮਾਰਿਆ ਕਿੱਥੋਂ? ਮਾਰਿਆ ਅੰਮ੍ਰਿਤਸਰ ਵਾਲਿਆਂ ਨੇ। ਅੰਮ੍ਰਿਤਸਰੋਂ ਵੱਜੀ ਹੈ ਬਾਹਰ ਇਹ, Anandpur ਸਾਹਿਬ ਨਹੀਂ ਸੀ ਵੱਜੀ, Anandpur ਸਾਹਿਬ ਅੰਮ੍ਰਿਤ ਛਕਾਇਆ। ਜਦੋਂ ਅੰਮ੍ਰਿਤਸਰ ਪ੍ਰਚਾਰ ਹੋ ਰਿਹਾ ਸੀ ਇਸ ਗੱਲ ਦਾ, ਇਹਨਾਂ ਤੇ ਖਿਲਾਫ ਚਾਰਾਂ ਵਰਨਾਂ ਤੇ, ਤਾਂ ਉੱਥੇ ਅੰਮ੍ਰਿਤ ਛਕਾਇਆ ਜਾ ਰਿਹਾ ਸੀ Anandpur ਸਾਹਿਬ, ਇੱਕ ਬਾਟੇ ਸਾਰਿਆਂ ਨੂੰ। ਦੋਏ ਗੱਲਾਂ ਆਪਸ ਵਿੱਚ ਵਿਰੋਧੀ ਸੀ। ਉੱਥੇ ਇਹਦੇ ਖਿਲਾਫ ਪ੍ਰਚਾਰ ਹੋਇਆ ਇੱਕ ਬਾਟੇ ਚ ਅੰਮ੍ਰਿਤ ਦੇ
ਅੰਮ੍ਰਿਤਸਰ।
ਅੰਮ੍ਰਿਤਸਰ ਨੌਵੇਂ Guru ਨੂੰ ਤਾਂ ਉੱਥੇ ਵੜਨ ਨਹੀਂ ਦਿੱਤਾ। ਇਹ ਸਾਰੀ ਗੱਲ ਦੱਸਣੀ ਪਊਗੀ ਹੁਣ, ਕਿਸੇ ਦਾ ਡਰ ਭੈ ਨਹੀਂ ਰੱਖਣ ਦੀ ਲੋੜ। ਥੱਲਿਓਂ ਜੜ ਪੱਟ ਕੇ ਝੂਠ ਦੀ ਬਾਹਰ ਮਾਰਨੀ, ਡਰ ਭੈ ਰੱਖਣ ਦੀ ਹੁਣ ਲੋੜ ਨਹੀਂ ਰਹੀ। ਹੁਣ ਡਰ ਭੈ ਰੱਖਣ ਸਿਰੋਂ ਪਾਣੀ ਉੱਪਰ ਹੋ ਗਿਆ। ਉਹ ਜਦ ਨੱਚਣ ਲੱਗੀ ਕੁੰਡ ਕਾਹਦਾ ਕੱਢਣਾ? ਕੁੰਡ ਉਹਨਾਂ ਜਿਹੜੇ ਸੀ ਜਿਹਨਾਂ 'ਚ ਨੱਚਣ ਦਾ ਡਰ ਸੀ, ਜਿਹਨਾਂ 'ਚ ਨੱਚਣ ਦਾ ਡਰ ਸੀ ਕੁੰਡ ਉਦੋਂ ਹੀ ਸੀ। ਹੁਣ ਨੱਚਣ ਲੱਗੀ ਤਾਂ ਕੁੰਡ ਹੁਣ ਕਾਹਦਾ ਕੱਢਣਾ? ਸਾਰਾ ਹੀ ਕੁਛ ਇਹਨਾਂ ਨੇ ਇਹਨਾਂ ਦਾ ਅੰਮ੍ਰਿਤਸਰ ਵਾਲਿਆਂ ਦਾ ਖਰਾਬ ਕੀਤਾ ਹੋਇਆ ਸ਼ੁਰੂ ਤੋਂ ਹੀ ਲੈ ਕੇ। ਇਹ ਰਲ ਗਏ, ਗੋਇੰਦਵਾਲ ਵਾਲੇ ਰਲ ਗਏ, ਖਡੂਰ ਸਾਹਿਬ ਵਾਲੇ ਰਲ ਗਏ, ਉਹ ਪਰਲੇ
ਅਚਲ ਬਟਾਲੇ ਵਾਲੇ,
ਬਟਾਲੇ ਵਾਲੇ ਤਾਂ ਨਹੀਂ, ਉਹ ਪਰੇ ਬਟਾਲੇ ਵਾਲੇ ਤਾਂ, ਬਟਾਲੇ ਤਾਂ ਠੀਕ ਹੈ ਉਹਨਾਂ ਦਾ ਰਾਜ, 21 ਮੰਜੀਆਂ ਜਦੇ ਆ ਗਈਆਂ ਸੀ ਬਾਈ।
ਸ਼੍ਰੀ ਚੰਦ,
ਬਟਾਲੇ ਵਾਲੇ ਵੀ ਚੱਲ ਵਿੱਚੇ ਲਾ ਲਓ, ਉਹ ਦੂਏ ਡੇਰਾ ਬਾਬਾ ਨਾਨਕ
ਡੇਰਾ ਬਾਬਾ ਨਾਨਕ, ਸ਼੍ਰੀ ਚੰਦ ਵਾਲੇ,
ਸ੍ਰੀ ਚੰਦ ਵਾਲੇ। ਤੇ ਰਹਿੰਦੀ ਖੁੰਦੀ ਕਸਰ ਇਹਨਾਂ ਨੇ ਕੱਢ ਦਿੱਤੀ। ਆ ਜਿਹੜੇ ਸੀ ਆਪਣੇ ਬਿਧੀ ਚੰਦ ਕੇ, ਆ ਖੁੰਝਾ ਰਹਿੰਦਾ ਸੀ ਇੱਕ ਤਰਨ ਤਾਰਨ ਦਾ, ਇਹ ਇਹਨਾਂ ਨੇ ਮੰਨ ਲਿਆ।
ਬਿਧੀ ਚੰਦ ਕੇ, ਬਿਧੀ ਚੰਦ, ਦਇਆ Singh ਸੁਰ Singh ਵਾਲਿਆਂ ਨੇ।
ਆਹੋ, ਇਹ ਇਹਨਾਂ ਨੇ ਮੰਨ ਲਿਆ, ਇਹਨਾਂ ਨੇ ਆਪਣਾ ਸੰਪਰਦਾਇ ਅੱਡ ਚਲਾ ਲਿਆ।
ਉਧਰ ਪਰਲੇ ਪਾਸੇ ਉਹ ਸ੍ਰੀ ਚੰਦ ਕਹਿੰਦੇ ਤਾਂ ਬਹੁਤਾ ਨਹੀਂ ਕੁਝ ਕੀਤਾ, ਉਹ ਬਾਬੇ ਬੁੱਢੇ ਦਾ ਗੁਰਦੁਆਰਾ ਬਣਾ ਕੇ ਬਾਬੇ ਬੁੱਢੇ ਤੋਂ ਸਾਖੀ ਕਰਕੇ ਛੇਵੇਂ ਪਾਤਸ਼ਾਹ ਦਾ ਜਨਮ ਹੋਇਆ, ਉਧਰ ਉਹਨਾਂ ਨੇ ਕਰਤਾ। ਜੋ ਪਖੰਡਵਾਦ ਦਾ ਪ੍ਰਚਾਰ ਹੋਇਆ ਸਭ ਮਾਝੇ 'ਚ ਹੋਇਆ। ਜਿੰਨਾ ਵੀ ਖਿਲਾਫ ਅੰਮ੍ਰਿਤਸਰ ਤੇ ਪ੍ਰਚਾਰ ਹੋਇਆ ਨਾ anandpur sahib ਤੇ, ਸਿਰਫ ਮਾਝੇ 'ਚ ਹੋਇਆ ਪ੍ਰਚਾਰ ਸਾਰਾ। ਹੁਣ ਤੱਕ ਵੀ ਉੱਥੇ ਵੀ ਹੁੰਦਾ।
ਮਾਝੇ ਵਾਲੇ Singh ਦੇ ਗਏ ਸੀ ਵਿਧਵਾ।
ਮਾਝੇ ਵਾਲੇ ਬੇਦਾਵਾ ਦੇ ਕੇ ਗਏ ਸੀ, ਮਾਝੇ ਵਾਲੇ ਬੇਦਾਵਾ ਦੇ ਸੀ। ਮਾਝੇ 'ਚ ਹੈ ਹੁਣ ਵੀ ਤਕੜੇ ਨੇ, ਥੋੜੇ ਨੇ, ਤਕੜੇ ਵੀ ਹੈਗੇ ਨੇ। 40 ਆਏ ਸੀ ਫਿਰ ਵੀ ਬੇਦਾਵਾ ਜੇ ਦੇ ਗਏ ਤੇ 40 ਆ ਵੀ ਗਏ ਸੀ, ਬੇਦਾਵਾ ਪੜਵਾ ਵੀ ਗਏ ਸੀ, ਪਰ ਤਦਾਦ ਥੋੜੀ ਹੈ ਉਹਨਾਂ ਦੀ। ਖਰੇ ਹੈਗੇ ਨੇ, ਇਹ ਨਹੀਂ ਵੀ ਖਰੇ ਨਹੀਂ, ਥੋੜੇ ਨੇ ਖਰੇ। ਪਰ ਇਹ ਤਾਂ ਸਾਰਾ ਰਿਹਾ ਹੀ ਨਹੀਂ ਕੋਈ। ਪਰ ਇਹ ਤਾਂ ਉਹ ਜਿਹੜੇ ਸੀਗੇ ਭਾਈ ਮਨੀ Singh ਦਾ ਟੱਬਰ ਸੀ, ਉਹ ਪਰੇ ਉਹ ਉਰੇ ਆ ਗਏ ਸੀ, ਇੱਧਰ ਆ ਗਏ ਸੀ। ਤੇ ਬਾਕੀ ਉਹ ਜਿਹੜੇ ਉਹਨਾਂ ਦੇ ਸਹੁਰੇ ਸੀ, ਮਤਲਬ ਹੈ ਉਹ ਦਿੱਲੀ ਚਲੇ ਗਏ ਸੀ। ਜਿਹੜੇ ਉਹ ਪਰੇ ਤਾਂ ਉਰੇ ਆਏ ਗਏ ਸੀ। ਆ ਜਿਹੜੇ ਸੁੱਖਾ Singh ਮਤਾਬ Singh ਸੀ, ਮਾਝੇ ਚ ਇਹਨਾਂ ਨੂੰ ਟੇਕਣ ਦਿੱਤਾ ਨਹੀਂ ਕੋਈ, ਆਇਆ ਬੈਠੇ ਨੇ ਆਪਣੇ ਖੰਨੇ ਕੋਲ, ਬੜਲੇ ਕੋਟਲੇ ਇੱਥੇ ਦਿੱਤੀ ਹੈ ਜ਼ਮੀਨ ਉਹਨਾਂ ਨੂੰ। ਖਰੇ ਬੰਦੇ ਨਹੀਂ ਉੱਥੇ ਕਦਰ ਕੀਤੀ ਉਹਨਾਂ ਨੇ, ਖਰੇ ਦੀ ਕਦਰ ਨਹੀਂ ਕੀਤੀ। ਖੋਟ ਸੀ ਉਹਦੇ ਨਾਲ ਸਾਰੀ ਖੋਟ ਖੋਟ ਸੀ ਰਣਜੀਤ Singh. ਗਲਤੀ ਅਕਾਲੀ ਫੂਲਾ Singh ਦੀ ਸੀ। ਅਕਾਲੀ ਫੂਲਾ Singh ਦੀ ਗਲਤੀ ਨਹੀਂ ਸੀ, ਮਜਬੂਰੀ ਸੀ। ਪਰਲੇ ਪਾਸੇ ਹਮਲੇ ਹੁੰਦੇ ਸੀ ਮੁਸਲਮਾਨਾਂ ਦੇ, ਜੇ ਉਹਦਾ ਸਾਥ ਨਾ ਦਿੰਦੇ ਮੁਸਲਮਾਨ ਹਾਵੀ ਹੋ ਜਾਂਦੇ ਉੱਤੇ, ਕਿਉਂਕਿ ਮੁਸਲਮਾਨਾਂ ਤੇ ਮੂਹਰੇ ਉਹੀ ਸੀ ਨਾ ਰਣਜੀਤ Singh. ਇਸ ਕਰਕੇ ਅਕਾਲੀ ਫੂਲਾ Singh ਦੀ ਖਾਲਸੇ ਦੀ ਮਜਬੂਰੀ ਸੀ ਉਹਦੀ ਮਦਦ ਤੇ ਖੜੇ ਹੋਣਾ। ਉਹਨਾਂ ਨੂੰ ਰੋਕਣ ਵਾਸਤੇ ਇਹ ਲੜਦੇ ਸੀ, ਤਨਖਾਹ ਤਨਖੂਹ ਨਹੀਂ ਸੀ ਲੈਂਦੇ, ਵੀ ਸਿਰਫ ਫਿਰ ਵੀ ਕਮ ਸੇ ਕਮ ਉਹਨਾਂ ਨੂੰ ਰੋਕ ਰੱਖੀਏ ਮੁਸਲਮਾਨਾਂ ਨੂੰ। ਰਾਜ ਨਹੀਂ ਸੀ ਕਰਦੇ, ਰਾਜ ਦਖਲ ਵੀ ਨਹੀਂ ਸੀ ਦਿੰਦੇ, ਵੀ ਹਾਲੇ ਜਿਹੋ ਜਿਹਾ ਵੀ ਇਹਨਾਂ ਨੂੰ ਕਰੀ ਜਾਣ ਦੋ ਸਾਰੇ ਨੂੰ ਰਲ ਮਿਲ ਕੇ। ਗੁਰਮਤਿ ਤੋਂ ਖਿਲਾਫ ਇਹਨਾਂ ਨੇ ਜੋ ਵੀ ਕੁਝ ਕੀਤਾ ਨੁਕਸਾਨ ਕੀਤਾ। ਕੁਦਰਤ ਨੇ ਕੋਈ ਐਸਾ ਨਿਯਮ ਨਹੀਂ ਬਣਾਇਆ ਹੈ। ਆਦਮੀ ਜਿਹੜਾ ਇਹ ਚਾਹੁੰਦਾ ਇਹ ਗਲਤ ਹੈ। ਪਰ ਕੀਰਤੀ ਕੋ ਖੋਏ ਵਾਲੀ ਗੱਲ ਨਹੀਂ, ਪਰ ਕੀਰਤੀ ਕੋ ਖੋਏ ਵਾਲੀ ਗੱਲ ਸੰਤਾਂ ਨੇ ਕੀਤੀ। ਮਹਾਪੁਰਸ਼ ਕਾਹੇ ਮਹਾਪੁਰਸ਼ ਹੈ ਨਹੀਂ ਸੀ। ਭਗਤਾਂ ਦੀ ਬਰਾਬਰੀ ਕੀਤੀ, ਭਗਤ ਹੈ ਨਹੀਂ ਸੀ। Anandpur sahib ਨਹੀਂ ਗਏ, ਬਰਾਬਰੀ ਸਰੀਕਾ ਬਣਾਇਆ, ਗਲਤ ਸੀ ਇਹ।
ਤੁਸੀਂ ਉੱਥੇ ਮੱਥਾ ਹਾਂ ਨਾ ਜਾਂਦੇ, ਨਾ ਜਾਂਦੇ Anandpur ਸਾਹਿਬ, ਨਾ ਜਾਂਦੇ ਅੰਮ੍ਰਿਤਸਰ, ਬਿਲਕੁਲ ਨਾ ਜਾਂਦੇ, ਪਰ ਗੱਲ ਗੁਰਮਤਿ ਦੀ ਪੂਰੀ ਕਰਦੇ ਇੱਥੋਂ ਸ਼ੁਰੂ।
ਇਹ ਜਿਹੜੇ ਸੰਤ ਸੀ।
ਅਸੀਂ ਤਾਂ ਨਹੀਂ ਜਾਂਦੇ, ਉਹ ਕਹਿੰਦੇ ਉੱਥੇ ਗੱਲ ਗੁਰਮਤਿ ਦੀ ਹੈ ਨਹੀਂ। ਸਵਾਦ ਦੀ ਗੱਲ ਸੀ ਨਾ। Guru ਸਾਹਿਬ ਖਡੂਰ ਸਾਹਿਬ ਤੇ ਡੇਰਾ ਬਾਬਾ ਨਾਨਕ ਨਹੀਂ ਗਏ, ਦੂਜੇ ਪਾਤਸ਼ਾਹ ਨਹੀਂ ਗਏ, Guru ਨਾਨਕ ਦੀ ਜਗ੍ਹਾ ਜਾਣਾ ਨਹੀਂ ਕਹਿੰਦੇ, ਪਰ ਗੱਲ ਤਾਂ ਗੁਰਮਤਿ ਦੀ ਕੀਤੀ ਨਾ ਉੱਥੇ ਬੈਠ ਕੇ। ਖਡੂਰ ਸਾਹਿਬ ਛੱਡਤਾ Guru ਅਮਰਦਾਸ ਨੇ, ਗੱਲ ਗੁਰਮਤਿ ਦੀ ਕੀਤੀ, ਖਡੂਰ ਸਾਹਿਬ ਦੀ ਕੋਈ ਪਰਵਾਹ ਨਹੀਂ, ਨਹੀਂ ਜਾਂਦੇ। ਖਡੂਰ ਸਾਹਿਬ ਗੁਰਮਤਿ ਦੀ ਗੱਲ ਰਹੀ ਤਾਂ ਕਰਕੇ ਉਹੀ ਕਾਮਯਾਬ ਹੋ ਗਿਆ। ਖਡੂਰ ਸਾਹਿਬ ਪਿੱਛੇ ਛੱਡਤਾ ਲੋਕਾਂ ਨੇ। ਜਗ੍ਹਾ ਦੀ ਕੋਈ ਵੈਲਿਊ ਨਹੀਂ ਹੈ, ਕੁਛ ਵੀ ਵੈਲਿਊ ਨਹੀਂ, ਵੈਲਿਊ ਹੈ ਸੱਚ ਦੀ। ਸੱਚ ਹੈ ਨਹੀਂ ਜਿੱਥੇ, ਉਹ ਜਗ੍ਹਾ ਤੋਂ ਅਸੀਂ ਕੀ ਕਰਨਾ? ਜਗ੍ਹਾ ਨੂੰ ਚੱਟਣਾ ਤਾਂ ਸੱਚੇ ਨਹੀਂ ਹੈ ਉੱਥੇ, ਉੱਥੋਂ ਤਾਂ ਝੂਠ ਦਾ ਪ੍ਰਚਾਰ ਹੈ, ਉਹ ਤੇ ਕਰਾਉਣਾ ਕੀ ਹੈ? ਇਹ ਜਗ੍ਹਾ ਰੱਦ ਹੁੰਦੀਆਂ ਗਈਆਂ ਨੇ ਔਰ ਰੱਦ ਹੁੰਦੀਆਂ ਜਾਣਗੀਆਂ, ਹੁੰਦੀਆਂ ਨਹੀਂ ਰੱਦ।
ਹੁੰਦੀਆਂ ਰਹੀਆਂ ਨੇ।
ਕਾਸ਼ੀ ਸੀ ਕਿਸੇ ਵੇਲੇ, ਕਾਸ਼ੀ ਰੱਦ ਹੋ ਗਈ। ਮਗਹਰ ਸੀ, ਕਬੀਰ ਜੰਮੇ, ਮਗਹਰ ਤੇ ਗਿਆਨ ਹੋਇਆ ਕਬੀਰ ਨੂੰ, ਮਗਹਰ ਛੱਡਿਆ ਆ, ਫਿਰ ਕਾਸ਼ੀ ਆ ਗਿਆ। ਗਿਆਨ ਮਗਹਰ ਤੇ, ਮਗਹਰ ਤਾਂ ਨਹੀਂ ਬੈਠਿਆ। ਉਹ ਕਹਿੰਦੇ ਪਹਿਲੇ ਦਰਸ਼ਨ ਮਗਹਰ ਪਾਇਓ, ਫਿਰ ਕਾਸ਼ੀ ਵਸੇ ਆਈ। ਫਿਰ ਮੈਂ ਕਾਸ਼ੀ ਆ ਕੇ ਬਸ ਗਿਆ।
ਕਾਸ਼ੀ ਮਗਰ ਸਮ ਵਿਚਾਰੀ।
ਕਾਸ਼ੀ ਮਗਰ ਸਮ ਵਿਚਾਰੀ। ਇਹ ਕਿਵੇਂ ਕਹਿੰਦੇ ਨੇ ਅੰਮ੍ਰਿਤਸਰ ਪਵਿੱਤਰ ਹੈ, ਫਲਾਨਾ ਪਵਿੱਤਰ ਹੈ? ਸਭ ਬਕਵਾਸ ਹੈ ਇਹਨਾਂ ਦਾ। ਗੁਰਮਤਿ ਦੇ ਖਿਲਾਫ ਹੈ ਸਭ। ਜੋ ਗੁਰਮਤਿ ਨੇ ਸਾਨੂੰ ਪੜ੍ਹਾਈ ਸੀ, ਉਹ ਤੇ ਹੀ ਖਿਲਾਫ ਹੈ। ਮਾਇਆ ਚਾਹੀਦੀ ਸੀ, ਮਾਇਆ ਮੰਦਰ ਚਾਹੀਦੇ ਸੀ ਉਹਨਾਂ ਵਾਂਗੂ, ਹਿੰਦੂਆਂ ਵਾਂਗੂ ਚੜਾਵਾ ਚਾਹੀਦਾ ਸੀ, ਉਹਨਾਂ ਨੂੰ ਹੋ ਗਿਆ। ਇਹਨਾਂ ਨੇ ਕੀ ਲੈਣਾ ਗੁਰਮਤਿ ਤੇ? ਗੁਰਮਤਿ ਦੀ ਕਿਹਨੂੰ ਫਿਕਰ ਹੈ? ਕਿਸੇ ਨੂੰ ਕੀ ਲੈਣਾ ਇਹਨਾਂ ਨੇ ਗੁਰਮਤਿ ਤੇ? ਮਾਇਆ ਦੀ ਲੋੜ ਹੈ, ਮਾਇਆ ਨੂੰ ਮਿਲ ਰਹੀ ਹੈ। ਸਾਰੀ ਪੰਡਤ ਵਾਲੀ ਪੈਂਤਰਾ ਪੰਡਤ ਵਾਲਾ। ਗੋਲਕ ਕਿਵੇਂ ਵਧੂਗੀ? ਜਦ ਸਰੋਪੇ ਹਟਾਤੇ ਤੇ ਸਰੋਪੇ ਲਾਏ ਕਿਉਂ? ਗੋਲਕ ਘਟ ਗਈ ਸੀ, ਸਰੋਪੇ ਹਟਾਤੇ ਪਿੱਛੇ। ਉਹ ਕਹਿੰਦੇ ਵੀ ਨਹੀਂ ਸਰੋਪੇ ਲਾਓ, 100 ਰੁਪਈਏ ਨੂੰ ਸਰੋਪਾ ਆਉਂਦਾ ਤੇ ਇਹ ਤਾਂ ਬਿਜ਼ਨਸ ਆਪਣਾ ਤਾਂ ਘਾਟੇ ਚੱਲਦਾ ਹੈ ਸੌਦਾ। ਸਾਰੇ ਦਾਰੋਮਦਾਰ ਪੈਸੇ ਤੇ ਖੜੀ ਹੈ ਗੱਲ। ਪੈਸਾ ਕੀ ਹੈ? ਕੂੜ, ਮਾਇਆ, ਬਿਖ। ਇਹ ਤੇ ਬਿਖ ਵਰਤਦੀ ਹੋਵੇ ਉੱਥੇ ਨਾਮ ਨਹੀਂ ਹੋ ਸਕਦਾ। ਦੋ ਚੀਜ਼ਾਂ ਇਕੱਠੀਆਂ ਨਹੀਂ ਰਹਿੰਦੀਆਂ।